ਸੰਗਰੂਰ ਦੇ ਵਿੱਚ ਜੇ ਗੱਲ ਕਰੀਏ, ਪਿਛਲੇ ਸਮਿਆਂ ਦੇ ਵਿੱਚ ਕਈ ਜਿਹੜੀਆਂ ਬੱਚਿਆਂ ਨੂੰ ਲੈ ਕੇ ਘਟਨਾਵਾਂ ਹੋਈਆਂ ਸੀ, ਤਾਂ ਉਸ ਨੂੰ ਲੈ ਕੇ ਜਿਹੜਾ ਸੰਗਰੂਰ ਦਾ ਪ੍ਰਸ਼ਾਸਨ ਹੈ ਲਗਾਤਾਰ ਸਤਰਕ ਰਹਿੰਦਾ ਹੈਗਾ। ਅੱਜ ਸੰਗਰੂਰ ਦੇ ਰਾਜ ਹਾਈ ਸਕੂਲ ਦੇ ਵਿੱਚ ਜਿੱਥੇ ਪੇਰੈਂਟਸ ਮੀਟਿੰਗ ਸੀ, ਤਾਂ ਉੱਥੇ ਇੱਕ ਵੱਖਰਾ ਪ੍ਰੋਗਰਾਮ ਕਰਕੇ ਜਿਹੜਾ ਬੱਚਿਆਂ ਨੂੰ ਜਿਹੜੇ ਟ੍ਰੈਫਿਕ ਰੂਲਸ ਨੇਗੇ, ਬੱਚਿਆਂ ਨੇ ਕਿਸ ਤਰ੍ਹਾਂ ਜਿਹੜਾ, ਕਿਉਂਕਿ ਜਦੋਂ ਬੱਚੇ ਇਸ ਅਵਸਥਾ ਦੇ ਵਿੱਚ ਹੁੰਦੇ ਆ ਤਾਂ ਕਈ ਵਾਰੀ ਕੋਈ ਸਕੂਟਰ ਮੋਟਰਸਾਈਕਲ ਲੈ ਕੇ ਚਲੇ ਜਾਂਦੇ ਆ, ਤਾਂ ਉਹ ਚੀਜ਼ਾਂ ਨੂੰ ਲੈ ਕੇ ਕਿ ਇਹ ਕਿਸੇ ਵੀ ਤਰ੍ਹਾਂ ਦੇ ਵਿੱਚ ਤੁਹਾਡੇ ਲਈ ਸੇਫ ਨਹੀਂ ਹੈਗਾ, ਉਹਨੂੰ ਲੈ ਕੇ ਪ੍ਰਸ਼ਾਸਨ ਦੇ ਵੱਲੋਂ ਅੱਜ ਇੱਕ ਸਪੈਸ਼ਲ ਪ੍ਰੋਗਰਾਮ ਕਰਵਾਇਆ ਗਿਆ ਹੈਗਾ। ਅਧਿਕਾਰੀ ਸਾਡੇ ਨਾਲ ਨੇ। ਸਰ, ਕਿਵੇਂ ਦੇਖਦੇ ਹੋ ਕਿ ਅੱਜ ਤੁਸੀਂ ਸਕੂਲ 'ਚ ਬੱਚਿਆਂ ਨੂੰ ਕਾਫੀ ਚੀਜ਼ਾਂ ਸਮਝਾਈਆਂ ਨੇ, ਇਹਨਾਂ ਦਾ ਕਿੰਨਾ ਕੁ ਅਸਰ ਜਾਂਦਾ ਹੈਗਾ? ਕਿਉਂਕਿ ਅਸੀਂ ਅਕਸਰ ਦੇਖਦੇ ਹਾਂ ਕਿ ਬੱਚੇ ਕਈ ਵਾਰੀ ਛੋਟੀ ਉਮਰ ਦੇ ਵਿੱਚ ਘਰੋਂ ਕੋਈ ਵਹੀਕਲ ਲੈ ਕੇ ਚਲੇ ਜਾਂਦੇ ਆ, ਟੂ ਵੀਲਰ ਲੈ ਕੇ ਚਲੇ ਜਾਂਦੇ, ਕੋਈ ਘਟਨਾ ਵਾਪਰ ਜਾਂਦੀ ਹੈ, ਤਾਂ ਇਹਨਾਂ ਨੂੰ ਲੈ ਕੇ ਅੱਜ ਸਮਝਾਇਆ ਗਿਆ ਹੈਗਾ।
ਅੱਜ ਜੀ ਅਸੀਂ ਰਾਜ ਹਾਈ ਸਕੂਲ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਕੰਨੀਓਂ ਇੱਥੇ ਪੇਰੈਂਟ ਟੀਚਰ ਮੀਟਿੰਗ ਦੇ ਦੌਰਾਨ ਬੱਚਿਆਂ ਅਤੇ ਮਾਪਿਆਂ ਨੂੰ ਅਸੀਂ ਟ੍ਰੈਫਿਕ ਰੂਲਸ ਬਾਰੇ ਅਤੇ ਰੋਡ ਸੇਫਟੀ ਬਾਰੇ ਅਵੇਅਰ ਕੀਤਾ ਹੈਗਾ। ਜਿਵੇਂ ਕਿ ਬੱਚੇ ਆਪਣਾ ਆਉਣ ਵਾਲਾ ਭਵਿੱਖ ਨੇ, ਜੇ ਬੱਚੇ ਅੱਜ ਆਪਾਂ ਇਹਨਾਂ ਨੂੰ ਬੱਚਿਆਂ ਨੂੰ ਸਾਰੇ ਰੂਲਸ ਪਤਾ ਹੋਣਗੇ ਤਾਂ ਹੀ ਆਪਣੀ ਸੜਕ ਸੁਰੱਖਿਆ ਇੰਸ਼ੋਰ ਹੋ ਸਕਦੀ ਹੈ। ਬੱਚਿਆਂ ਨੂੰ ਅੱਜ ਸਾਰੇ ਡਾਕੂਮੈਂਟਸ ਬਾਰੇ ਦੱਸਿਆ ਗਿਆ, ਰੋਡ ਸਾਈਨਸ ਬਾਰੇ ਦੱਸਿਆ ਗਿਆ, ਸੇਫ ਸਕੂਲ ਵੈਨ ਪਾਲਿਸੀ ਬਾਰੇ ਦੱਸਿਆ ਗਿਆ, ਇਹਨਾਂ ਸਾਰਿਆਂ ਦੀ ਮਹੱਤਤਾ ਦੱਸੀ ਗਈ ਅਤੇ ਇਹਨਾਂ ਦੀ ਨੂੰ ਜੇ ਆਪਾਂ ਨਹੀਂ ਫੋਲੋ ਕਰਦੇ ਤਾਂ ਕੀ ਕੀ ਆਪਣੇ ਨੂੰ ਦਿੱਕਤਾਂ ਆ ਸਕਦੀਆਂ, ਇਸ ਬਾਰੇ ਵਿਚਾਰ ਵਟਾਂਦਰਾ ਸਾਰਿਆਂ ਨਾਲ ਕੀਤਾ ਗਿਆ। ਅਸੀਂ ਬੱਚਿਆਂ ਦਾ ਰਿਸਪਾਂਸ, ਮਾਂ ਪਿਓ ਦਾ ਰਿਸਪਾਂਸ ਬਹੁਤ ਵਧੀਆ ਸੀਗਾ। ਅਸੀਂ ਸਪੈਸ਼ਲੀ ਸਕੂਲ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਬਹੁਤ ਹੀ ਵਧੀਆ ਪ੍ਰੋਗਰਾਮ ਨੇਪਰੇ ਚਾੜ੍ਹਿਆ। ਅਸੀਂ ਪੂਰੀ ਉਮੀਦ ਕਰਦੇ ਹਾਂ ਕਿ ਬੱਚੇ ਇਸ ਨੂੰ ਅਪਣਾਉਣਗੇ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਸੜਕ ਸੁਰੱਖਿਆ ਵਧੇਗੀ, ਜਿਸ ਨਾਲ ਐਕਸੀਡੈਂਟ ਦਰ ਬਹੁਤ ਹੀ ਮਿਨੀਮਮ ਲੈਵਲ 'ਤੇ ਆ ਜਾਵੇਗੀ। ਧੰਨਵਾਦ।
ਸਰ, ਕਿਵੇਂ ਦੇਖਦੇ ਹੋ ਕਿ ਤੁਸੀਂ ਵੀ ਜੇ ਲਗਾਤਾਰ ਸਕੂਲਾਂ ਦੇ ਵਿੱਚ ਵੀ ਜਾਂਦੇ ਹੋ, ਸਕੂਲਾਂ ਦੇ ਵਿੱਚ ਵੀ ਸਮਝਾਉਂਦੇ ਹੋ, ਤਾਂ ਕਿੰਨਾ ਕੁ ਅਸਰ ਲੱਗਦਾ ਹੈਗਾ? ਕਿਉਂਕਿ ਬੱਚਿਆਂ ਦੀ ਅਸੀਂ ਅਕਸਰ ਦੇਖਦੇ ਆਂਗੇ ਕਿ ਸਕੂਲ ਵੈਨਾਂ ਦੇ ਵਿੱਚ ਚਾਹੇ ਬੱਚੇ ਹੋਣ, ਉੱਥੇ ਸੇਫਟੀ ਜ਼ਰੂਰੀ ਹੁੰਦੀ ਹੈ। ਭਾਵੇਂ ਬੱਚੇ ਜਦੋਂ ਰੋਡ ਕ੍ਰਾਸ ਕਰ ਰਹੇ ਹੁੰਦੇ ਨੇ, ਸਕੂਲ ਤੋਂ ਬਾਹਰ ਨਿਕਲਦੇ ਨੇ, ਉੱਥੇ ਕਈ ਵਾਰੀ ਹਾਦਸੇ ਹੋ ਜਾਂਦੇ ਨੇ, ਤਾਂ ਇਹਨਾਂ ਚੀਜ਼ਾਂ ਨੂੰ ਲੈ ਕੇ ਅੱਜ ਕੀ ਕੀ ਚੀਜ਼ਾਂ ਸਮਝਾਈਆਂ ਗਈਆਂ ਨੇ?
ਅਸੀਂ ਸਰ ਬੱਚਿਆਂ ਨੂੰ ਟ੍ਰੈਫਿਕ ਰੂਲਜ਼ ਬਾਰੇ ਪੂਰਾ ਜਾਣਕਾਰੀ ਦੇ ਰਹੇ ਹਾਂ ਤਾਂ ਜੋ ਬੱਚਿਆਂ ਦਾ ਜਿਹੜਾ ਹੈਗਾ ਆਉਣਾ ਜਾਣਾ ਸੁਰੱਖਿਅਤ ਰਹਿ ਸਕੇ। ਬੱਚਿਆਂ ਨੂੰ ਅਤੇ ਡਰਾਈਵਰਜ ਨੂੰ, ਜਿਹੜੇ ਇਹਨਾਂ ਦੀਆਂ ਸਕੂਲ ਦੀਆਂ ਵੈਨ ਚਲਾਉਂਦੇ ਨੇ, ਮੇਨਲੀ ਅਸੀਂ ਉਹਨਾਂ ਨੂੰ ਵੀ ਫੋਕਸ ਕਰਦੇ ਹਾਂ ਵੀ ਉਹਨਾਂ ਨੂੰ ਜਾਣਕਾਰੀ ਦਿੱਤੀ ਜਾ ਸਕੇ। ਅਤੇ ਬੱਚੇ ਹੁਣ ਸਰ 16 ਦੀ ਏਜ ਦੇ, 16 ਦੀ ਏਜ ਦੇ ਨਜ਼ਦੀਕ ਪਹੁੰਚ ਚੁੱਕੇ ਨੇ ਅਤੇ ਇਹਨਾਂ ਨੇ ਲਾਇਸੈਂਸ ਬਣਾਉਣੇ ਨੇ। ਮਾਨਯੋਗ ਪੰਜਾਬ ਸਰਕਾਰ ਵੱਲੋਂ ਸਾਡੀਆਂ ਲਾਇਸੈਂਸ ਸੰਬੰਧੀ 29 ਸਰਵਿਸਿਜ਼ ਨੇ ਜਿਹੜੀਆਂ ਉਹ ਪਬਲਿਕ ਦੀ ਸਹੂਲਤ ਨੂੰ ਮੁੱਖ ਰੱਖ ਕੇ ਜੀ ਸੇਵਾ ਕੇਂਦਰਾਂ ਦੇ ਵਿੱਚ ਟਰਾਂਸਫਰ ਕੀਤੀਆਂ ਨੇ। ਹੁਣ ਕਿਸੇ ਵੀ ਲਾਇਸੈਂਸ ਬਣਾਉਣ ਲਈ, ਲਰਨਿੰਗ ਲਾਇਸੈਂਸ ਬਣਾਉਣ ਲਈ ਸਾਨੂੰ ਟਰਾਂਸਪੋਰਟ ਦਫ਼ਤਰ ਜਾਣ ਦੀ ਜ਼ਰੂਰਤ ਨਹੀਂ। ਅਸੀਂ ਆਪਣੇ ਘਰ ਦੇ ਨੇੜੇ ਸੇਵਾ ਕੇਂਦਰ ਦੇ ਵਿੱਚੋਂ ਹੀ ਉਹ ਸੇਵਾ ਲੈ ਸਕਦੇ ਹਾਂ। ਅਸੀਂ ਮੁੱਖ ਤੌਰ 'ਤੇ ਬੱਚਿਆਂ ਨੂੰ ਇਹੀ ਦੱਸਿਆ ਵੀ ਉਹਨਾਂ ਨੂੰ ਹੁਣ ਲਾਇਸੈਂਸ ਬਣਾਉਣ ਦੀ ਪ੍ਰਕਿਰਿਆ ਪੰਜਾਬ ਸਰਕਾਰ ਵੱਲੋਂ ਬਹੁਤ ਹੀ ਸੌਖੀ ਅਤੇ ਸਰਲ ਕਰ ਦਿੱਤੀ ਗਈ ਹੈ ਜੀ। ਇਹਦੇ ਲਈ ਸੇਵਾ ਕੇਂਦਰ ਦੇ ਵਿੱਚ ਉਹ ਜਾਣਗੇ ਤਾਂ ਬੜਾ ਸੌਖੇ ਤਰੀਕੇ ਨਾਲ ਉਹਨਾਂ ਦਾ ਲਾਇਸੈਂਸ ਬਣ ਜਾਏਗਾ। ਜੇ ਸਾਰੇ ਬੱਚੇ ਨਿਯਮਾਂ ਦੀ ਪਾਲਣਾ ਕਰਨਗੇ, ਇਸ ਦੇ ਨਾਲ ਦੇਖੋ ਜਿਹੜੀ ਹਾਦਸਿਆਂ ਦੀ ਦਰ ਆ ਉਹ ਘਟੇਗੀ। ਸੰਗਰੂਰ ਪ੍ਰਸ਼ਾਸਨ, ਮਾਨਯੋਗ DC ਸਾਹਿਬ ਸੰਗਰੂਰ ਅਤੇ ਰੀਜਨਲ ਟਰਾਂਸਪੋਰਟ ਅਫਸਰ ਸ਼੍ਰੀ ਨਮਨ ਮੜਕਨ ਜੀ ਵੱਲੋਂ ਸਖਤ ਹਦਾਇਤਾਂ ਨੇ ਵੀ ਇਹਦੇ ਸੰਬੰਧ ਦੇ ਵਿੱਚ ਜਿਹੜੀਆਂ ਸਕੂਲ ਵੈਨ ਦੇ ਡਰਾਈਵਰਜ਼ ਨੇ, ਉਹਨਾਂ ਨੂੰ ਸੇਫ ਸਕੂਲ ਵਾਹਨ ਪਾਲਿਸੀ ਦੀਆਂ ਸਾਰੀਆਂ ਜਿਹੜੀਆਂ ਕੰਡੀਸ਼ਨਜ਼ ਨੇ, ਹਦਾਇਤਾਂ ਨੇ, ਉਹਦੇ ਬਾਰੇ ਜਾਣਕਾਰੀ ਦਿੱਤੀ ਜਾਵੇ ਤਾਂ ਜੋ ਸੇਫ ਸਕੂਲ ਵਾਹਨ ਪਾਲਿਸੀ ਦੀ ਮੁਕੰਮਲ ਰੂਪ ਵਿੱਚ ਲਾਗੂ ਕੀਤਾ ਜਾ ਸਕੇ। ਉਹਦੇ ਨਾਲ ਹਾਦਸਿਆਂ ਦੀ ਦਰ ਘੱਟ ਜਾਵੇਗੀ।
ਸਰ, ਕਿਵੇਂ ਦੇਖਦੇ ਹੋ ਕਿ ਕਈ ਵਾਰੀ ਅਸੀਂ ਦੇਖਦੇ ਹਾਂ ਕਿ ਸਕੂਲ 'ਚ ਜਿਹੜੇ ਬੱਚੇ ਨੇਗੇ ਉਹ ਇਲੈਕਟ੍ਰੋਨਿਕ ਸਕੂਟਰੀਆਂ ਨੇ ਜਿਹੜੀਆਂ ਉਹ ਲੈ ਕੇ ਆ ਜਾਂਦੇ ਹੈਗੇ, ਤਾਂ ਇਹਨਾਂ ਨੂੰ ਲੈ ਕੇ ਕਿਸ ਤਰ੍ਹਾਂ ਦੇ ਜਿਹੜੇ ਨਿਯਮ ਨੇਗੇ? ਕਿਉਂਕਿ ਬਹੁਤ ਸਾਰੇ ਬੱਚੇ ਆ ਲਾਇਸੈਂਸ ਵੀ ਨਹੀਂ ਬਣਿਆ ਹੁੰਦਾ, ਤਾਂ ਕਈ ਵਾਰੀ ਮਾਪੇ ਵੀ ਅਲਾਓ ਕਰ ਦਿੰਦੇ ਆ, ਤਾਂ ਉਸ ਨੂੰ ਲੈ ਕੇ ਵੀ ਕਈ ਵਾਰੀ ਹਾਦਸੇ ਆ ਜਿਹੜੇ ਉਹ ਵਾਪਰਦੇ ਦੇਖੇ ਗਏ ਨੇਗੇ।
ਜਿਹੜੀਆਂ ਇਲੈਕਟ੍ਰਿਕ ਬਾਈਕਸ ਨੇ ਜੀ, ਉਹਦੇ ਲਈ ਵੀ ਸਰਕਾਰ ਵੱਲੋਂ ਜਿਹੜੇ ਰੂਲ ਤੈਅ ਕੀਤੇ ਗਏ ਨੇ, ਉਹ ਰੂਲਾਂ ਬਾਰੇ ਅਸੀਂ ਜਿਹੜੇ ਸੈਸ਼ਨਾਂ ਦੇ ਵਿੱਚ ਪੂਰੀ ਜਾਣਕਾਰੀ ਦੇ ਰਹੇ ਹਾਂ ਅਤੇ ਅਸੀਂ ਟੀਚਰਜ਼ ਨੂੰ ਵੀ, ਪੇਰੈਂਟਸ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਵੀ ਉਹਨਾਂ ਰੂਲਾਂ ਦੇ ਤਹਿਤ ਰਹਿ ਕੇ ਹੀ ਬੱਚੇ ਨੂੰ ਵਹੀਕਲ ਦਿੱਤਾ ਜਾਵੇ। ਇਸ ਤੋਂ ਬਿਨਾਂ ਜੇ ਬੱਚੇ ਤੁਹਾਡੇ ਵਹੀਕਲ ਬਾਜ਼ਾਰ ਦੇ ਵਿੱਚ ਲੈ ਕੇ ਜਾਂਦੇ ਨੇ ਤਾਂ ਉਹਨਾਂ ਨੂੰ ਵਹੀਕਲ ਨਾ ਦਿੱਤਾ ਜਾਵੇ ਤਦ ਤੱਕ ਉਹਨਾਂ ਦਾ ਲਾਇਸੈਂਸ ਨਹੀਂ ਬਣਦਾ। ਲਾਇਸੈਂਸ ਦੇਖੋ ਉਸ ਦਾ ਹੀ ਬਣੇਗਾ ਜਿਹਨੂੰ ਪ੍ਰੋਪਰ ਟ੍ਰੇਨਿੰਗ ਮਿਲੇਗੀ ਅਤੇ ਫਿਰ ਉਸਦਾ ਇੱਕ ਆਟੋਮੈਟਿਡ ਡਰਾਈਵਿੰਗ ਟਰੈਕ 'ਤੇ ਟੈਸਟ ਹੋਵੇਗਾ। ਜਦੋਂ ਬੱਚਾ ਟੈਸਟ ਟਰੈਕ ਪਾਸ ਕਰ ਲੈਂਦਾ ਜੀ, ਤਾਂ ਬਹੁਤ ਘੱਟ ਚਾਂਸਿਸ ਹੁੰਦੇ ਨੇ ਕਿ ਉਹ ਆਵਾਜਾਈ ਦੇ ਵਿੱਚ ਕੋਈ ਵਿਘਨ ਪਾਊਗਾ ਜਾਂ ਉਹਦਾ ਕੋਈ ਹਾਦਸਾ ਹੋਊਗਾ, ਕਿਉਂਕਿ ਉਹ ਟੈਸਟ ਜਦੋਂ ਕੋਈ ਵੀ ਵਿਦਿਆਰਥੀ ਜਾਂ ਕੋਈ ਵੀ ਸਿਟੀਜ਼ਨ ਪਾਰ ਕਰ ਲੈਂਦਾ ਜੀ ਟੈਸਟ, ਤਾਂ ਉਹਦੇ ਵਿੱਚ ਉਹ ਡਰਾਈਵਿੰਗ ਦੇ ਵਿੱਚ ਨਿਪੁੰਨ ਹੁੰਦਾ ਜੀ, ਉਹ ਤਾਂ ਹੀ ਟੈਸਟ ਪਾਸ ਹੁੰਦਾ ਜੀ।
ਬਿਲਕੁਲ ਸਰ, ਕਿਵੇਂ ਦੇਖਦੇ ਹੋ ਕਿ ਅੱਜ ਸਕੂਲ ਦੇ ਵਿੱਚ ਇਸ ਤਰ੍ਹਾਂ ਦਾ PTM ਦੇ ਮੌਕੇ ਦੇ ਉੱਪਰ ਪੇਰੈਂਟਸ ਵੀ ਹੁੰਦੇ ਨੇ, ਬੱਚੇ ਵੀ ਹੁੰਦੇ ਨੇ, ਤਾਂ ਜਦੋਂ ਇਹੋ ਜਿਹੀਆਂ ਚੀਜ਼ਾਂ ਸਮਝਾਈਆਂ ਜਾਂਦੀਆਂ ਨੇ, ਲੱਗਦਾ ਤੁਹਾਨੂੰ ਵੀ ਜਿਹੜੇ ਬੱਚੇ ਨੇ, ਕਿਉਂਕਿ ਸਾਡਾ ਭਵਿੱਖ ਨੇਗੇ, ਇਹਨਾਂ ਨੇ ਕੱਲ੍ਹ ਨੂੰ 4 ਵੀਲ 2 ਵੀਲ ਜਿਹੜੇ ਵਹੀਕਲ ਨੇ ਉਹ ਵੀ ਚਲਾਉਣੇ ਨੇ, ਤਾਂ ਲੱਗਦਾ ਕਿ ਇਹ ਚੀਜ਼ਾਂ ਕਿਤੇ ਨਾ ਕਿਤੇ ਅਸਰ ਕਰਦੀਆਂ ਨੇ?
ਬਹੁਤ ਸਰ ਜ਼ਿਆਦਾ ਅਸਰ ਕਰਦੀਆਂ ਨੇਗੀਆਂ। ਸਾਡੇ ਪਾਸ ਸਮੇਂ-ਸਮੇਂ 'ਤੇ ਟ੍ਰੈਫਿਕ ਵਿਭਾਗ ਵੱਲੋਂ ਸਪੀਚ ਦੇ ਕੇ ਜਾਂਦੇ ਨੇਗੇ, ਸਮਝਾ ਕੇ ਜਾਂਦੇ ਨੇ ਬੱਚਿਆਂ ਨੂੰ ਜਿਹੜੇ ਸਾਡੇ ਟ੍ਰੈਫਿਕ ਨਿਯਮ ਨੇ ਉਹਨਾਂ ਦੀ ਵਰਤੋਂ ਕਿਵੇਂ ਕਰਨੀ, ਉਹਨਾਂ ਬਾਰੇ ਦੱਸ ਕੇ ਜਾਂਦੇ ਨੇ। ਪਰ ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਾਡੇ PTM ਦੇ ਉੱਤੇ ਪੇਰੈਂਟਸ ਵੀ ਆਏ ਹੋਏ ਸੀਗੇ। ਪੇਰੈਂਟਸ ਅਣਜਾਣ ਹੁੰਦੇ ਨੇ, ਬੱਚਿਆਂ ਬਾਰੇ ਉਹਨਾਂ ਨੂੰ ਪਤਾ ਨਹੀਂ ਹੁੰਦਾ, ਅਤੇ ਉਹ ਸਾਰਾ ਕੁਝ ਉਹਨਾਂ ਨੂੰ ਸਮਝਾਇਆ ਗਿਆ ਕਿ ਤੁਸੀਂ ਹੀ ਬਰਾਬਰ ਦੇ ਜ਼ਿੰਮੇਵਾਰ ਹੋ ਜੇ ਤੁਹਾਡਾ ਬੱਚਾ ਕੋਈ ਵਹੀਕਲ ਬਿਨਾਂ ਲਾਇਸੈਂਸ ਤੋਂ ਚਲਾ ਰਿਹਾ ਹੈਗਾ। ਤਾਂ ਸਰ ਨੇ ਅਤੇ ਇਹਨਾਂ ਦੀ ਟੀਮ ਨੇ ਬੜਾ ਬਖੂਬੀ ਬੱਚਿਆਂ ਨੂੰ ਅਤੇ ਉਹਨਾਂ ਦੇ ਪੇਰੈਂਟਸ ਨੂੰ ਸਮਝਾਇਆ ਹੈਗਾ ਕਿ ਸਰਕਾਰ ਦੀਆਂ ਜਿਹੜੇ ਨਿਯਮ ਨੇ ਉਹਨਾਂ ਦੀ ਪਾਲਣਾ ਕਰਨੀ ਹੈ ਅਤੇ ਬਿਨਾਂ ਲਾਇਸੈਂਸ ਤੋਂ, ਠੀਕ ਹੈ, ਅਤੇ ਕੋਈ ਟ੍ਰਿਪਲ ਸਵਾਰੀ ਨਹੀਂ ਹੋਣੀ ਚਾਹੀਦੀ, ਅਤੇ ਭਾਵੇਂ ਇਲੈਕਟ੍ਰਿਕ ਵਹੀਕਲ ਆ ਉਹ ਵੀ ਜਿਹੜਾ ਹੈ ਅਲਾਊਡ ਨਹੀਂ ਹੈ। ਅਤੇ ਸਾਡੀ ਸੰਸਥਾ ਦੇ ਵਿੱਚ ਸਾਡੇ ਪ੍ਰਿੰਸੀਪਲ ਸਾਹਿਬ ਸ਼੍ਰੀ ਵਿਪਨ ਚਾਵਲਾ ਜੀ ਨੇ ਪਹਿਲਾਂ ਹੀ ਸਖਤੀ ਦੇ ਨਾਲ ਕਾਨੂੰਨ ਬਣਾ ਚੁੱਕੇ ਨੇ ਕਿ ਅਸੀਂ ਕਿਸੇ ਵੀ ਵਿਦਿਆਰਥੀ ਨੂੰ ਬਿਨਾਂ ਲਾਇਸੈਂਸ ਤੋਂ ਸਕੂਲ ਦੇ ਗੇਟ 'ਤੇ ਸਾਡੇ ਸਿਕਿਉਰਿਟੀ ਗਾਰਡ ਨੇਗੇ, ਐਂਟਰੀ ਨਹੀਂ ਕਰਨ ਦਿੰਦੇ ਹੈਗੇ। ਤੇ ਇਹਦੇ ਨਾਲ ਅੱਜ ਹੋਰ ਬਲ ਮਿਲੇਗਾ ਬੱਚਿਆਂ ਨੂੰ, ਇਹਦੇ ਬਾਰੇ ਹੋਰ ਜਾਣਕਾਰੀ ਮਿਲੇਗੀ, ਪੇਰੈਂਟਸ ਹੋਰ ਸੁਚੇਤ ਹੋਣਗੇ ਤੇ ਬਹੁਤ ਅੱਛਾ ਸ਼ਲਾਘਾਯੋਗ ਕਦਮ।
ਬਿਲਕੁਲ, ਜਿਸ ਤਰ੍ਹਾਂ ਦਾ ਸਾਡਾ ਰੋਡ ਟਰਾਂਸਮਿਸ਼ਨ ਹੁੰਦਾ ਜਾ ਰਿਹਾ, ਤਾਂ ਉਸ ਨੂੰ ਦੇਖਦੇ ਹੋਏ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਨੇ ਉਹ ਵੱਧ ਤੋਂ ਵੱਧ ਉਲੀਕੇ ਜਾਣੇ ਚਾਹੀਦੇ ਨੇ। ਇਸੇ ਨੂੰ ਲੈ ਕੇ ਸੰਗਰੂਰ ਪ੍ਰਸ਼ਾਸਨ ਦੇ ਵੱਲੋਂ ਅੱਜ ਸਕੂਲ ਦੇ ਵਿੱਚ ਜਿੱਥੇ ਬੱਚਿਆਂ ਨੂੰ ਇਹ ਚੀਜ਼ ਦੱਸੀ ਗਈ, ਉੱਥੇ PTM ਦੇ ਵਿੱਚ ਜਿੱਥੇ ਬੱਚਿਆਂ ਦੇ ਮਾਤਾ ਪਿਤਾ ਆਏ ਹੋਏ ਸੀਗੇ, ਉਹਨਾਂ ਦੇ ਸਾਹਮਣੇ ਜਿਹੜੀਆਂ ਟ੍ਰੈਫਿਕ ਰੂਲਸ ਨੇਗੀ, ਕਿਸ ਤਰ੍ਹਾਂ ਬੱਚਿਆਂ ਨੇ ਸਕੂਲ ਆਉਣਾ ਹੈ ਜਾਂ ਵਹੀਕਲ ਨੂੰ ਲੈ ਕੇ ਕਿਸ ਕਿਸ ਤਰ੍ਹਾਂ ਦੀਆਂ ਜਿਹੜੀਆਂ ਗਾਈਡਲਾਈਨ ਨੇਗੀਆਂ ਟ੍ਰੈਫਿਕ ਦੀਆਂ, ਉਹ ਸਾਰੀਆਂ ਸਮਝਾਈਆਂ ਗਈਆਂ ਨੇਗੀਆਂ। ਦਾ Dainik Savera ਤੋਂ ਕੁਲਵੀਰ ਸਿੰਘ, ਸੰਗਰੂਰ। ਸੰਗਰੂਰ ਦੇ ਵਿੱਚ ਜੇ ਗੱਲ ਕਰੀਏ, ਪਿਛਲੇ ਸਮਿਆਂ ਦੇ ਵਿੱਚ ਕਈ ਜਿਹੜੀਆਂ ਬੱਚਿਆਂ ਨੂੰ ਲੈ ਕੇ ਘਟਨਾਵਾਂ ਹੋਈਆਂ ਸੀ, ਤਾਂ ਉਸ ਨੂੰ ਲੈ ਕੇ ਜਿਹੜਾ ਸੰਗਰੂਰ ਦਾ ਪ੍ਰਸ਼ਾਸਨ ਹੈ ਲਗਾਤਾਰ ਸਤਰਕ ਰਹਿੰਦਾ ਹੈਗਾ। ਅੱਜ ਸੰਗਰੂਰ ਦੇ ਰਾਜ ਹਾਈ ਸਕੂਲ ਦੇ ਵਿੱਚ ਜਿੱਥੇ ਪੇਰੈਂਟਸ ਮੀਟਿੰਗ ਸੀ, ਤਾਂ ਉੱਥੇ ਇੱਕ ਵੱਖਰਾ ਪ੍ਰੋਗਰਾਮ ਕਰਕੇ ਜਿਹੜਾ ਬੱਚਿਆਂ ਨੂੰ ਜਿਹੜੇ ਟ੍ਰੈਫਿਕ ਰੂਲਸ ਨੇਗੇ, ਬੱਚਿਆਂ ਨੇ ਕਿਸ ਤਰ੍ਹਾਂ ਜਿਹੜਾ, ਕਿਉਂਕਿ ਜਦੋਂ ਬੱਚੇ ਇਸ ਅਵਸਥਾ ਦੇ ਵਿੱਚ ਹੁੰਦੇ ਆ ਤਾਂ ਕਈ ਵਾਰੀ ਕੋਈ ਸਕੂਟਰ ਮੋਟਰਸਾਈਕਲ ਲੈ ਕੇ ਚਲੇ ਜਾਂਦੇ ਆ, ਤਾਂ ਉਹ ਚੀਜ਼ਾਂ ਨੂੰ ਲੈ ਕੇ ਕਿ ਇਹ ਕਿਸੇ ਵੀ ਤਰ੍ਹਾਂ ਦੇ ਵਿੱਚ ਤੁਹਾਡੇ ਲਈ ਸੇਫ ਨਹੀਂ ਹੈਗਾ, ਉਹਨੂੰ ਲੈ ਕੇ ਪ੍ਰਸ਼ਾਸਨ ਦੇ ਵੱਲੋਂ ਅੱਜ ਇੱਕ ਸਪੈਸ਼ਲ ਪ੍ਰੋਗਰਾਮ ਕਰਵਾਇਆ ਗਿਆ ਹੈਗਾ। ਅਧਿਕਾਰੀ ਸਾਡੇ ਨਾਲ ਨੇ। ਸਰ, ਕਿਵੇਂ ਦੇਖਦੇ ਹੋ ਕਿ ਅੱਜ ਤੁਸੀਂ ਸਕੂਲ 'ਚ ਬੱਚਿਆਂ ਨੂੰ ਕਾਫੀ ਚੀਜ਼ਾਂ ਸਮਝਾਈਆਂ ਨੇ, ਇਹਨਾਂ ਦਾ ਕਿੰਨਾ ਕੁ ਅਸਰ ਜਾਂਦਾ ਹੈਗਾ? ਕਿਉਂਕਿ ਅਸੀਂ ਅਕਸਰ ਦੇਖਦੇ ਹਾਂ ਕਿ ਬੱਚੇ ਕਈ ਵਾਰੀ ਛੋਟੀ ਉਮਰ ਦੇ ਵਿੱਚ ਘਰੋਂ ਕੋਈ ਵਹੀਕਲ ਲੈ ਕੇ ਚਲੇ ਜਾਂਦੇ ਆ, ਟੂ ਵੀਲਰ ਲੈ ਕੇ ਚਲੇ ਜਾਂਦਾ, ਕੋਈ ਘਟਨਾ ਵਾਪਰ ਜਾਂਦੀ ਹੈ, ਤਾਂ ਇਹਨਾਂ ਨੂੰ ਲੈ ਕੇ ਅੱਜ ਸਮਝਾਇਆ ਗਿਆ ਹੈਗਾ।
ਅੱਜ ਜੀ ਅਸੀਂ ਰਾਜ ਹਾਈ ਸਕੂਲ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਕੰਨੀਓ ਇੱਥੇ ਪੇਰੈਂਟ ਟੀਚਰ ਮੀਟਿੰਗ ਦੇ ਦੌਰਾਨ ਬੱਚਿਆਂ ਅਤੇ ਮਾਪਿਆਂ ਨੂੰ ਅਸੀਂ ਟ੍ਰੈਫਿਕ ਰੂਲਸ ਬਾਰੇ ਅਤੇ ਰੋਡ ਸੇਫਟੀ ਬਾਰੇ ਅਵੇਅਰ ਕੀਤਾ ਗਾ। ਜਿਵੇਂ ਕਿ ਬੱਚੇ ਆਪਣਾ ਆਉਣ ਵਾਲਾ ਭਵਿੱਖ ਨੇ, ਜੇ ਬੱਚੇ ਅੱਜ ਆਪਾਂ ਇਹਨਾਂ ਨੂੰ ਬੱਚਿਆਂ ਨੂੰ ਸਾਰੇ ਰੂਲਸ ਪਤਾ ਹੋਣਗੇ ਤਾਂ ਹੀ ਆਪਣੀ ਸੜਕ ਸੁਰੱਖਿਆ ਇੰਸ਼ੋਰ ਹੋ ਸਕਦੀ ਹੈ। ਬੱਚਿਆਂ ਨੂੰ ਅੱਜ ਸਾਰੇ ਡਾਕੂਮੈਂਟਸ ਬਾਰੇ ਦੱਸਿਆ ਗਿਆ, ਰੋਡ ਸਾਈਨਸ ਬਾਰੇ ਦੱਸਿਆ ਗਿਆ, ਸੇਫ ਸਕੂਲ ਵਨ ਪਾਲਿਸੀ ਬਾਰੇ ਦੱਸਿਆ ਗਿਆ, ਇਹਨਾਂ ਸਾਰਿਆਂ ਦੀ ਮਹੱਤਤਾ ਦੱਸੀ ਗਈ ਅਤੇ ਇਹਨਾਂ ਦੀ ਨੂੰ ਜੇ ਆਪਾਂ ਨਹੀਂ ਫੋਲੋ ਕਰਦੇ ਤਾਂ ਕੀ ਕੀ ਆਪਣੇ ਨੂੰ ਦਿੱਕਤਾਂ ਆ ਸਕਦੀਆਂ, ਇਸ ਬਾਰੇ ਵਿਚਾਰ ਵਟਾਂਦਰਾ ਸਾਰਿਆਂ ਨਾਲ ਕੀਤਾ ਗਿਆ। ਅਸੀਂ ਬੱਚਿਆਂ ਦਾ ਰਿਸਪਾਂਸ, ਮਾਂ ਪਿਓ ਦਾ ਰਿਸਪਾਂਸ ਬਹੁਤ ਵਧੀਆ ਸੀਗਾ। ਅਸੀਂ ਸਪੈਸ਼ਲੀ ਸਕੂਲ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਬਹੁਤ ਹੀ ਵਧੀਆ ਪ੍ਰੋਗਰਾਮ ਨੇਪਰੇ ਚਾੜ੍ਹਿਆ। ਅਸੀਂ ਪੂਰੀ ਉਮੀਦ ਕਰਦੇ ਹਾਂ ਕਿ ਬੱਚੇ ਇਸ ਨੂੰ ਅਪਣਾਉਣਗੇ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਸੜਕ ਸੁਰੱਖਿਆ ਵਧੇਗੀ, ਜਿਸ ਨਾਲ ਐਕਸੀਡੈਂਟ ਦਰ ਬਹੁਤ ਹੀ ਮਿਨੀਮਮ ਲੈਵਲ 'ਤੇ ਆ ਜਾਵੇਗੀ। ਧੰਨਵਾਦ।
ਸਰ, ਕਿਵੇਂ ਦੇਖਦੇ ਹੋ ਕਿ ਤੁਸੀਂ ਵੀ ਜੇ ਲਗਾਤਾਰ ਸਕੂਲਾਂ ਦੇ ਵਿੱਚ ਵੀ ਜਾਂਦੇ ਹੋ, ਸਕੂਲਾਂ ਦੇ ਵਿੱਚ ਵੀ ਸਮਝਾਉਂਦੇ ਹੋ, ਤਾਂ ਕਿੰਨਾ ਕੁ ਅਸਰ ਲੱਗਦਾ ਹੈਗਾ? ਕਿਉਂਕਿ ਬੱਚਿਆਂ ਦੀ ਅਸੀਂ ਅਕਸਰ ਦੇਖਦੇ ਆਂਗੇ ਕਿ ਸਕੂਲ ਵੈਨਾਂ ਦੇ ਵਿੱਚ ਚਾਹੇ ਬੱਚੇ ਹੋਣ, ਉੱਥੇ ਸੇਫਟੀ ਜ਼ਰੂਰੀ ਹੁੰਦੀ ਹੈ। ਭਾਵੇਂ ਬੱਚੇ ਜਦੋਂ ਰੋਡ ਕ੍ਰਾਸ ਕਰ ਰਹੇ ਹੁੰਦੇ ਨੇ, ਸਕੂਲ ਤੋਂ ਬਾਹਰ ਨਿਕਲਦੇ ਨੇ, ਉੱਥੇ ਕਈ ਵਾਰੀ ਹਾਦਸੇ ਹੋ ਜਾਂਦੇ ਨੇ, ਤਾਂ ਇਹਨਾਂ ਚੀਜ਼ਾਂ ਨੂੰ ਲੈ ਕੇ ਅੱਜ ਕੀ ਕੀ ਚੀਜ਼ਾਂ ਸਮਝਾਈਆਂ ਗਈਆਂ ਨੇ?
ਅਸੀਂ ਸਰ ਬੱਚਿਆਂ ਨੂੰ ਟ੍ਰੈਫਿਕ ਰੂਲਜ਼ ਬਾਰੇ ਪੂਰਾ ਜਾਣਕਾਰੀ ਦੇ ਰਹੇ ਹਾਂ ਤਾਂ ਜੋ ਬੱਚਿਆਂ ਦਾ ਜਿਹੜਾ ਹੈਗਾ ਆਉਣਾ ਜਾਣਾ ਸੁਰੱਖਿਅਤ ਰਹਿ ਸਕੇ। ਬੱਚਿਆਂ ਨੂੰ ਅਤੇ ਡਰਾਈਵਰਜ ਨੂੰ, ਜਿਹੜੇ ਇਹਨਾਂ ਦੀਆਂ ਸਕੂਲ ਦੀਆਂ ਵੈਨ ਚਲਾਉਂਦੇ ਨੇ, ਮੇਨਲੀ ਅਸੀਂ ਉਹਨਾਂ ਨੂੰ ਵੀ ਫੋਕਸ ਕਰਦੇ ਹਾਂ ਵੀ ਉਹਨਾਂ ਨੂੰ ਜਾਣਕਾਰੀ ਦਿੱਤੀ ਜਾ ਸਕੇ। ਅਤੇ ਬੱਚੇ ਹੁਣ ਸਰ 16 ਦੀ ਏਜ ਦੇ 16 ਦੀ ਏਜ ਦੇ ਨਜ਼ਦੀਕ ਪਹੁੰਚ ਚੁੱਕੇ ਨੇ ਅਤੇ ਇਹਨਾਂ ਨੇ ਲਾਇਸੈਂਸ ਬਣਾਉਣੇ ਨੇ।
ਹੂੰ
ਮਾਨਯੋਗ ਪੰਜਾਬ ਸਰਕਾਰ ਵੱਲੋਂ ਸਾਡੀਆਂ ਲਾਇਸੈਂਸ ਸੰਬੰਧੀ 29 ਸਰਵਿਸਿਜ਼ ਨੇ ਜਿਹੜੀਆਂ ਉਹ ਪਬਲਿਕ ਦੀ ਸਹੂਲਤ ਨੂੰ ਮੁੱਖ ਰੱਖ ਕੇ ਜੀ ਸੇਵਾ ਕੇਂਦਰਾਂ ਦੇ ਵਿੱਚ ਟਰਾਂਸਫਰ ਕੀਤੀਆਂ ਨੇ।
ਹੂੰ
ਹੁਣ ਕਿਸੇ ਵੀ ਲਾਇਸੈਂਸ ਬਣਾਉਣ ਲਈ, ਲਰਨਿੰਗ ਲਾਇਸੈਂਸ ਬਣਾਉਣ ਲਈ ਸਾਨੂੰ ਟਰਾਂਸਪੋਰਟ ਦਫ਼ਤਰ ਜਾਣ ਦੀ ਜ਼ਰੂਰਤ ਨਹੀਂ। ਅਸੀਂ ਆਪਣੇ ਘਰ ਦੇ ਨੇੜੇ ਸੇਵਾ ਕੇਂਦਰ ਦੇ ਵਿੱਚੋਂ ਹੀ ਉਹ ਸੇਵਾ ਲੈ ਸਕਦੇ ਹਾਂ। ਅਸੀਂ ਮੁੱਖ ਤੌਰ 'ਤੇ ਬੱਚਿਆਂ ਨੂੰ ਇਹੀ ਦੱਸਿਆ ਵੀ ਉਹਨਾਂ ਨੂੰ ਹੁਣ ਲਾਇਸੈਂਸ ਬਣਾਉਣ ਦੀ ਪ੍ਰਕਿਰਿਆ ਪੰਜਾਬ ਸਰਕਾਰ ਵੱਲੋਂ ਬਹੁਤ ਹੀ ਸੌਖੀ ਅਤੇ ਸਰਲ ਕਰ ਦਿੱਤੀ ਗਈ ਹੈ ਜੀ। ਇਹਦੇ ਲਈ ਸੇਵਾ ਕੇਂਦਰ ਦੇ ਵਿੱਚੋਂ ਜਾਣਗੇ ਤਾਂ ਬੜਾ ਸੌਖੇ ਤਰੀਕੇ ਨਾਲ ਉਹਨਾਂ ਦਾ ਲਾਇਸੈਂਸ ਬਣ ਜਾਏਗਾ। ਜੇ ਸਾਰੇ ਬੱਚੇ ਨਿਯਮਾਂ ਦੀ ਪਾਲਣਾ ਕਰਨਗੇ, ਇਸ ਦੇ ਨਾਲ ਦੇਖੋ ਜਿਹੜੀ ਹਾਦਸਿਆਂ ਦੀ ਦਰ ਆ ਉਹ ਘਟੇਗੀ। ਸੰਗਰੂਰ ਪ੍ਰਸ਼ਾਸਨ, ਮਾਨਯੋਗ DC ਸਾਹਿਬ ਸੰਗਰੂਰ ਅਤੇ ਰੀਜਨਲ ਟਰਾਂਸਪੋਰਟ ਅਫਸਰ ਸ਼੍ਰੀ ਨਮਨ ਮੜਕਨ ਜੀ ਵੱਲੋਂ ਸਖਤ ਹਦਾਇਤਾਂ ਨੇ ਵੀ ਇਹਦੇ ਸੰਬੰਧ ਦੇ ਵਿੱਚ ਜਿਹੜੀਆਂ ਸਕੂਲ ਵੈਨ ਦੇ ਡਰਾਈਵਰਜ਼ ਨੇ, ਉਹਨਾਂ ਨੂੰ ਸੇਫ ਸਕੂਲ ਵਾਹਨ ਪਾਲਿਸੀ ਦੀਆਂ ਸਾਰੀਆਂ ਜਿਹੜੀਆਂ ਕੰਡੀਸ਼ਨਜ਼ ਨੇ, ਹਦਾਇਤਾਂ ਨੇ, ਉਹਦੇ ਬਾਰੇ ਜਾਣਕਾਰੀ ਦਿੱਤੀ ਜਾਵੇ ਤਾਂ ਜੋ ਸੇਫ ਸਕੂਲ ਵਾਹਨ ਪਾਲਿਸੀ ਦੀ ਮੁਕੰਮਲ ਰੂਪ ਵਿੱਚ ਲਾਗੂ ਕੀਤਾ ਜਾ ਸਕੇ।
ਹੂੰ
ਉਹਦੇ ਨਾਲ ਹਾਦਸਿਆਂ ਦੀ ਦਰ ਘੱਟ ਜਾਵੇਗੀ।
ਸਰ, ਕਿਵੇਂ ਦੇਖਦੇ ਹੋ ਕਿ ਕਈ ਵਾਰੀ ਅਸੀਂ ਦੇਖਦੇ ਹਾਂ ਕਿ ਸਕੂਲ 'ਚ ਜਿਹੜੇ ਬੱਚੇ ਨੇਗੇ ਉਹ ਇਲੈਕਟ੍ਰੋਨਿਕ ਸਕੂਟਰੀਆਂ ਨੇ ਜਿਹੜੀਆਂ ਉਹ ਲੈ ਕੇ ਆ ਜਾਂਦੇ ਹੈਗੇ, ਤਾਂ ਇਹਨਾਂ ਨੂੰ ਲੈ ਕੇ ਕਿਸ ਤਰ੍ਹਾਂ ਦੇ ਜਿਹੜੇ ਨਿਯਮ ਨੇਗੇ? ਕਿਉਂਕਿ ਬਹੁਤ ਸਾਰੇ ਬੱਚੇ ਆ ਲਾਇਸੈਂਸ ਵੀ ਨਹੀਂ ਬਣਿਆ ਹੁੰਦਾ, ਤਾਂ ਕਈ ਵਾਰੀ ਮਾਪੇ ਵੀ ਅਲਾਓ ਕਰ ਦਿੰਦੇ ਆ, ਤਾਂ ਉਸ ਨੂੰ ਲੈ ਕੇ ਵੀ ਕਈ ਵਾਰੀ ਹਾਦਸੇ ਆ ਜਿਹੜੇ ਉਹ ਵਾਪਰਦੇ ਦੇਖੇ ਗਏ ਨੇਗੇ।
ਜਿਹੜੀਆਂ ਇਲੈਕਟ੍ਰਿਕ ਬਾਈਕਸ ਨੇ ਜੀ, ਉਹਦੇ ਲਈ ਵੀ ਸਰਕਾਰ ਵੱਲੋਂ ਜਿਹੜੇ ਰੂਲ ਤੈਅ ਕੀਤੇ ਗਏ ਨੇ, ਉਹ ਰੂਲਾਂ ਬਾਰੇ ਅਸੀਂ ਜਿਹੜੇ ਸੈਸ਼ਨਾਂ ਦੇ ਵਿੱਚ ਪੂਰੀ ਜਾਣਕਾਰੀ ਦੇ ਰਹੇ ਹਾਂ ਅਤੇ ਅਸੀਂ ਟੀਚਰਜ਼ ਨੂੰ ਵੀ, ਪੇਰੈਂਟਸ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਵੀ ਉਹਨਾਂ ਰੂਲਾਂ ਦੇ ਤਹਿਤ ਰਹਿ ਕੇ ਹੀ ਬੱਚੇ ਨੂੰ ਵਹੀਕਲ ਦਿੱਤਾ ਜਾਵੇ।
ਹੂੰ
ਇਸ ਤੋਂ ਬਿਨਾਂ ਜੇ ਬੱਚੇ ਤੁਹਾਡੇ ਵਹੀਕਲ ਬਾਜ਼ਾਰ ਦੇ ਵਿੱਚ ਲੈ ਕੇ ਜਾਂਦੇ ਨੇ ਤਾਂ ਉਹਨਾਂ ਨੂੰ ਵਹੀਕਲ ਨਾ ਦਿੱਤਾ ਜਾਵੇ ਤਦ ਤੱਕ ਉਹਨਾਂ ਦਾ ਲਾਇਸੈਂਸ ਨਹੀਂ ਬਣਦਾ। ਲਾਇਸੈਂਸ ਦੇਖੋ ਉਸ ਦਾ ਹੀ ਬਣੇਗਾ ਜਿਹਨੂੰ ਪ੍ਰੋਪਰ ਟ੍ਰੇਨਿੰਗ ਮਿਲੇਗੀ ਅਤੇ ਫਿਰ ਉਸਦਾ ਇੱਕ ਆਟੋਮੈਟਿਡ ਡਰਾਈਵਿੰਗ ਟਰੈਕ 'ਤੇ ਟੈਸਟ ਹੋਵੇਗਾ। ਜਦੋਂ ਬੱਚਾ ਟੈਸਟ ਟਰੈਕ ਪਾਸ ਕਰ ਲੈਂਦਾ ਜੀ, ਤਾਂ ਬਹੁਤ ਘੱਟ ਚਾਂਸਿਸ ਹੁੰਦੇ ਨੇ ਕਿ ਉਹ ਆਵਾਜਾਈ ਦੇ ਵਿੱਚ ਕੋਈ ਵਿਘਨ ਪਾਊਗਾ ਜਾਂ ਉਹਦਾ ਕੋਈ ਹਾਦਸਾ ਹੋਊਗਾ, ਕਿਉਂਕਿ ਉਹ ਟੈਸਟ ਜਦੋਂ ਕੋਈ ਵੀ ਵਿਦਿਆਰਥੀ ਜਾਂ ਕੋਈ ਵੀ ਸਿਟੀਜ਼ਨ ਪਾਰ ਕਰ ਲੈਂਦਾ ਜੀ ਟੈਸਟ, ਤਾਂ ਉਹਦੇ ਵਿੱਚ ਉਹ ਡਰਾਈਵਿੰਗ ਦੇ ਵਿੱਚ ਨਿਪੁੰਨ ਹੁੰਦਾ ਜੀ, ਉਹ ਤਾਂ ਹੀ ਟੈਸਟ ਪਾਸ ਹੁੰਦਾ ਜੀ।
ਬਿਲਕੁਲ ਸਰ, ਕਿਵੇਂ ਦੇਖਦੇ ਹੋ ਕਿ ਅੱਜ ਸਕੂਲ ਦੇ ਵਿੱਚ ਇਸ ਤਰ੍ਹਾਂ ਦਾ PTM ਦੇ ਮੌਕੇ ਦੇ ਉੱਪਰ ਪੇਰੈਂਟਸ ਵੀ ਹੁੰਦੇ ਨੇ, ਬੱਚੇ ਵੀ ਹੁੰਦੇ ਨੇ, ਤਾਂ ਜਦੋਂ ਇਹੋ ਜਿਹੀਆਂ ਚੀਜ਼ਾਂ ਸਮਝਾਈਆਂ ਜਾਂਦੀਆਂ ਨੇ, ਲੱਗਦਾ ਤੁਹਾਨੂੰ ਵੀ ਜਿਹੜੇ ਬੱਚੇ ਨੇ, ਕਿਉਂਕਿ ਸਾਡਾ ਭਵਿੱਖ ਨੇਗੇ, ਇਹਨਾਂ ਨੇ ਕੱਲ੍ਹ ਨੂੰ 4 ਵੀਲ 2 ਵੀਲ ਜਿਹੜੇ ਵਹੀਕਲ ਨੇ ਉਹ ਵੀ ਚਲਾਉਣੇ ਨੇ, ਤਾਂ ਲੱਗਦਾ ਕਿ ਇਹ ਚੀਜ਼ਾਂ ਕਿਤੇ ਨਾ ਕਿਤੇ ਅਸਰ ਕਰਦੀਆਂ ਨੇ?
ਬਹੁਤ ਸਰ ਜ਼ਿਆਦਾ ਅਸਰ ਕਰਦੀਆਂ ਨੇਗੀਆਂ। ਸਾਡੇ ਪਾਸ ਸਮੇਂ-ਸਮੇਂ 'ਤੇ ਟ੍ਰੈਫਿਕ ਵਿਭਾਗ ਵੱਲੋਂ ਸਪੀਚ ਦੇ ਕੇ ਜਾਂਦੇ ਨੇਗੇ, ਸਮਝਾ ਕੇ ਜਾਂਦੇ ਨੇ ਬੱਚਿਆਂ ਨੂੰ ਜਿਹੜੇ ਸਾਡੇ Trafic ਨਿਅਮ ਨੇ ਉਹਨਾਂ ਦੀ ਵਰਤੋਂ ਕਿਵੇਂ ਕਰਨੀ, ਉਹਨਾਂ ਬਾਰੇ ਦੱਸ ਕੇ ਜਾਂਦੇ ਨੇ। ਪਰ ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਾਡੇ PTM ਦੇ ਉੱਤੇ ਪੇਰੈਂਟਸ ਵੀ ਆਏ ਹੋਏ ਸੀਗੇ। ਪੇਰੈਂਟਸ ਅਣਜਾਣ ਹੁੰਦੇ ਨੇ, ਬੱਚਿਆਂ ਬਾਰੇ ਉਹਨਾਂ ਨੂੰ ਪਤਾ ਨਹੀਂ ਹੁੰਦਾ, ਤੇ ਉਹ ਸਾਰਾ ਕੁਝ ਉਹਨਾਂ ਨੂੰ ਸਮਝਾਇਆ ਗਿਆ ਕਿ ਤੁਸੀਂ ਹੀ ਬਰਾਬਰ ਦੇ ਜ਼ਿੰਮੇਵਾਰ ਹੋ ਜੇ ਤੁਹਾਡਾ ਬੱਚਾ ਕੋਈ ਵਹੀਕਲ ਬਿਨਾਂ ਲਾਇਸੈਂਸ ਤੋਂ ਚਲਾ ਰਿਹਾ ਹੈਗਾ। ਤਾਂ ਸਰ ਨੇ ਤੇ ਇਹਨਾਂ ਦੀ ਟੀਮ ਨੇ ਬੜਾ ਬਖੂਬੀ ਬੱਚਿਆਂ ਨੂੰ ਤੇ ਉਹਨਾਂ ਦੇ ਪੇਰੈਂਟਸ ਨੂੰ ਸਮਝਾਇਆ ਹੈਗਾ ਕਿ ਸਰਕਾਰ ਦੀਆਂ ਜਿਹੜੇ ਨਿਯਮ ਨੇ ਉਹਨਾਂ ਦੀ ਪਾਲਣਾ ਕਰਨੀ ਹੈ ਤੇ ਬਿਨਾਂ ਲਾਇਸੈਂਸ ਤੋਂ, ਠੀਕ ਹੈ, ਤੇ ਕੋਈ ਟ੍ਰਿਪਲ ਸਵਾਰੀ ਨਹੀਂ ਹੋਣੀ ਚਾਹੀਦੀ, ਤੇ ਭਾਵੇਂ ਇਲੈਕਟ੍ਰਿਕ ਵਹੀਕਲ ਆ ਉਹ ਵੀ ਜਿਹੜਾ ਹੈ ਅਲਾਊਡ ਨਹੀਂ ਹੈ। ਤੇ ਸਾਡੀ ਸੰਸਥਾ ਦੇ ਵਿੱਚ ਸਾਡੇ ਪ੍ਰਿੰਸੀਪਲ ਸਾਹਿਬ ਸ਼੍ਰੀ ਵਿਪਨ ਚਾਵਲਾ ਜੀ ਨੇ ਪਹਿਲਾਂ ਹੀ ਸਖਤੀ ਦੇ ਨਾਲ ਕਾਨੂੰਨ ਬਣਾ ਚੁੱਕੇ ਨੇ ਕਿ ਅਸੀਂ ਕਿਸੇ ਵੀ ਵਿਦਿਆਰਥੀ ਨੂੰ ਬਿਨਾਂ ਲਾਇਸੈਂਸ ਤੋਂ ਸਕੂਲ ਦੇ ਗੇਟ 'ਤੇ ਸਾਡੇ ਸਿਕਿਉਰਿਟੀ ਗਾਰਡ ਨੇ ਕਿ ਐਂਟਰੀ ਨਹੀਂ ਕਰਨ ਦਿੰਦੇ ਹੈਗੇ। ਤੇ ਇਹਦੇ ਨਾਲ ਅੱਜ ਹੋਰ ਬਲ ਮਿਲੇਗਾ ਬੱਚਿਆਂ ਨੂੰ, ਇਹਦੇ ਬਾਰੇ ਹੋਰ ਜਾਣਕਾਰੀ ਮਿਲੇਗੀ, ਪੇਰੈਂਟਸ ਹੋਰ ਸੁਚੇਤ ਹੋਣਗੇ ਤੇ ਬਹੁਤ ਅੱਛਾ ਸ਼ਲਾਘਾਯੋਗ ਕਦਮ।
ਬਿਲਕੁਲ, ਜਿਸ ਤਰ੍ਹਾਂ ਦਾ ਸਾਡਾ ਰੋਡ ਟਰਾਂਸਮਿਸ਼ਨ ਹੁੰਦਾ ਜਾ ਰਿਹਾ ਤਾਂ ਉਸ ਨੂੰ ਦੇਖਦੇ ਹੋਏ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਨੇ ਉਹ ਵੱਧ ਤੋਂ ਵੱਧ ਉਲੀਕੇ ਜਾਣੇ ਚਾਹੀਦੇ ਨੇ। ਇਸੇ ਨੂੰ ਲੈ ਕੇ ਸੰਗਰੂਰ ਪ੍ਰਸ਼ਾਸਨ ਦੇ ਵੱਲੋਂ ਅੱਜ ਸਕੂਲ ਦੇ ਵਿੱਚ ਜਿੱਥੇ ਬੱਚਿਆਂ ਨੂੰ ਇਹ ਚੀਜ਼ ਦੱਸੀ ਗਈ, ਉੱਥੇ PTM ਦੇ ਵਿੱਚ ਜਿੱਥੇ ਬੱਚਿਆਂ ਦੇ ਮਾਤਾ ਪਿਤਾ ਆਏ ਹੋਏ ਸੀਗੇ, ਉਹਨਾਂ ਦੇ ਸਾਹਮਣੇ ਜਿਹੜੀਆਂ Trafic ਰੂਲਸ ਨੇਗੀ, ਕਿਸ ਤਰ੍ਹਾਂ ਬੱਚਿਆਂ ਨੇ ਸਕੂਲ ਆਉਣਾ ਹੈ ਜਾਂ ਵਹੀਕਲ ਨੂੰ ਲੈ ਕੇ ਕਿਸ ਕਿਸ ਤਰ੍ਹਾਂ ਦੀਆਂ ਜਿਹੜੀਆਂ ਗਾਈਡਲਾਈਨ ਨੇਗੀਆਂ Trafic ਦੀਆਂ, ਉਹ ਸਾਰੀਆਂ ਸਮਝਾਈਆਂ ਗਈਆਂ ਨੇਗੀਆਂ। ਦਾ Dainik Savera ਤੋਂ ਕੁਲਵੀਰ ਸਿੰਘ, ਸੰਗਰੂਰ।